KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਅੱਜ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਹਲਕਾ ਘਨੌਰ ਤੋਂ ਇੰਚਾਰਜ ਭੁਪਿੰਦਰ ਸਿੰਘ ਸੇਖੂਪੁਰ ਦੇ ਵੱਲੋਂ ਹਲਕਾ ਘਨੌਰ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਕੀ ਕਿਹਾ, ਦੇਖਦੇ ਹਾਂ ਇਸ ਰਿਪੋਰਟ ਜ਼ਰੀਏ।
ਅੱਜ ਹਲਕੇ ਘਨੌਰ ਦੇ ਪਿੰਡ ਜੰਡ ਮਘੋਲੀ ਦੇ ਵਿੱਚ ਅਸੀਂ ਖੜੇ ਹਾਂ। ਮੈਂ ਸਮਝਦਾ ਕਿ ਘੱਗਰ ਨੇ ਬਹੁਤ ਵੱਡਾ ਨੁਕਸਾਨ ਕੀਤਾ, ਕਿਉਂਕਿ ਘੱਗਰ ਦੇ ਇਸ ਪਾਸੇ ਕੋਈ ਬੰਨ੍ਹ ਨਾ ਲੱਗਣ ਕਰਕੇ ਘੱਗਰ ਦੇ ਵਿੱਚ ਘੱਟੋ ਘੱਟ ਫੂਲਸਰ ਤੋਂ ਲੈ ਕੇ ਕਾਮੀ ਤੱਕ ਹੀ ਪੰਜ ਛੇ ਥਾਵਾਂ ਤੇ ਪਾੜ ਪਏ ਹੋਏ ਨੇ ਔਰ ਫਸਲਾਂ ਬੁਰੀ ਤਰ੍ਹਾਂ ਤਬਾਹ ਹੋ ਗਈਆਂ। ਜਿਹੜੀਆਂ ਫਸਲਾਂ ਬਚੀਆਂ ਨੇ, ਉਹਨਾਂ ਦੇ ਦਾਣੇ ਹੁਣ ਖਰਾਬ ਹੋਏ ਨੇ ਔਰ ਖੇਤਾਂ ਵਿੱਚ ਸਿਲਟ ਭਰੀ ਹੋਈ ਹੈ। ਬਹੁਤ ਵੱਡਾ ਨੁਕਸਾਨ ਹੋਇਆ। ਇੱਥੇ ਜਿਹੜੀ ਡਰੇਨ ਪੁੱਟੀ ਆ, ਉਹ ਵੀ ਵਿਚਕਾਰ ਰਹਿ ਗਈ, ਜਿਹੜੀ ਪੁੱਟੀ ਉਹਦੇ ਪੈਸੇ ਨਹੀਂ ਦਿੱਤੇ ਕਿਸਾਨਾਂ ਨੂੰ। ਇਹ ਸਾਰਾ ਧਿਆਨ ਜਿਹੜਾ ਹੈ ਡਿਪਟੀ ਕਮਿਸ਼ਨਰ ਪਟਿਆਲੇ ਦੇ ਧਿਆਨ 'ਚ ਲਿਆਵਾਂਗੇ ਜਾ ਕੇ। ਔਰ ਖਾਸ ਤੌਰ ਤੇ ਜੰਡ ਮਘੋਲੀ ਦੇ ਵਿੱਚ ਤਾਂ ਘਰਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ, ਘਰਾਂ 'ਚ ਤਰੇੜਾਂ ਆ ਗਈਆਂ ਔਰ ਉਹ ਵੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਹੜ੍ਹਾਂ ਨਾਲ, ਤਬਾਹੀ ਨਾਲ ਹਰ ਘਰ ਜਿਹੜਾ ਹੈ ਖਰਾਬ ਹੋਇਆ, ਉਹਦੇ ਲਈ ਪੈਸੇ ਦਿੱਤੇ ਜਾਣ। ਔਰ ਪੰਜਾਬ ਦਾ ਅਸੈਂਬਲੀ ਸੈਸ਼ਨ ਜਿਹੜਾ ਹੋ ਰਿਹਾ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜਾ ਫਸਲਾਂ ਦਾ ਬੀਮਾ ਜਿਹੜਾ ਹੈ, ਹਿੰਦੁਸਤਾਨ 'ਚ ਇੱਕੋ ਸੂਬਾ ਪੰਜਾਬ ਆ ਜਿਹਦੇ ਫਸਲ ਦਾ ਬੀਮਾ ਹੀ ਨਹੀਂ ਹੈ। ਖੇਤੀ ਸੈਕਟਰ ਬੀਮੇ 'ਚ ਨਹੀਂ ਆ ਰਿਹਾ। ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦਾ ਹਿੱਸਾ ਪੰਜਾਬ ਨੂੰ ਬਣਾਇਆ ਜਾਵੇ। ਪੰਜਾਬ ਦੀ ਅਸੈਂਬਲੀ ਦੇ ਵਿੱਚ ਮਤਾ ਪਾਸ ਕਰਕੇ ਪੰਜਾਬ ਦੀਆਂ ਸ਼ਰਤਾਂ ਅਨੁਸਾਰ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦੇ ਵਿੱਚ ਪੰਜਾਬ ਨੂੰ ਪਵਾਇਆ ਜਾਵੇ, ਤਾਂ ਕਿ ਹਰ ਸਾਲ ਹੋ ਰਹੇ ਖਰਾਬੇ ਤੋਂ ਇਹ ਥੋੜਾ ਥੋੜਾ ਜਿਹੜਾ ਭਰਪਾਈ ਕਰਦੇ ਨੇ, ਇਹਦੇ ਨਾਲ ਕੱਖ ਨਹੀਂ ਹੁੰਦਾ। ਪੱਕਾ ਬੰਦੋਬਸਤ ਜਿਹੜਾ ਹੈ ਲੋਕਾਂ ਦੇ ਖਰਾਬੇ ਦਾ ਉਹ ਹੋ ਸਕੇ, ਨੁਕਸਾਨ ਦੀ ਭਰਪਾਈ ਹੋ ਸਕੇ, ਉਹ ਬੀਮੇ ਨਾਲ ਹੀ ਹੋ ਸਕਦੀ ਹੈ। ਉਹਦਾ ਹਿੱਸਾ ਪੰਜਾਬ ਨੂੰ ਬਣਨਾ ਚਾਹੀਦਾ, ਜਾਂ ਫਿਰ ਪੰਜਾਬ ਸਰਕਾਰ ਆਪ ਦੀ ਬੀਮਾ ਯੋਜਨਾ ਲੈ ਕੇ ਆਵੇ, ਕ੍ਰੌਪ ਇੰਸ਼ੋਰੈਂਸ ਲੈ ਕੇ ਆਵੇ। ਔਰ ਜਿਹੜੀ ਗੈਪ ਰਹੇਗਾ, ਦਾਣਾ ਕਾਲਾ ਹੋ ਗਿਆ, ਦਾਣੇ ਤੇ ਮਿੱਟੀ ਪੈ ਗਈ, ਦਾ ਝੋਨੇ ਦਾ ਰੇਟ ਤੈਅ ਕੀਤੇ ਰੇਟ ਤੋਂ ਘੱਟ ਲੱਗੇਗਾ ਖਰਚਾ ਜਿਹਦਾ, ਤੇ ਉਹ ਜਿਹੜਾ ਭਰਪਾਈ ਆ ਗੈਪ, ਉਹਨੂੰ ਪੰਜਾਬ ਨੂੰ ਪੂਰਾ ਕਰਨਾ ਪਏਗਾ। ਪੰਜਾਬ ਅਸੈਂਬਲੀ ਦੇ ਵਿੱਚ ਇਹ ਦੋ ਤਿੰਨ ਮਤੇ ਜ਼ਰੂਰ ਲਿਆਉਣ ਦੀ ਲੋੜ ਹੈ। ਇੱਕ ਤਾਂ ਬੋਨਾ ਵਾਇਰਸ ਜਿਹੜਾ ਪਿਆ, ਉਹਦੀ ਚਰਚਾ ਨਹੀਂ ਹੋ ਰਹੀ, ਹੜ੍ਹਾਂ ਜਿੰਨਾ ਹੀ ਨੁਕਸਾਨ ਉਹਦਾ ਹੋ ਗਿਆ, ਉਹਨੂੰ ਵੀ ਕੁਦਰਤੀ ਆਫਤ ਦੇ ਵਿੱਚ ਪਾਇਆ ਜਾਵੇ। ਅਤ ਗੰਭੀਰ ਹੜ੍ਹਾਂ ਦੀ ਮਾਰ ਜਿਹੜੀ ਪੰਜਾਬ ਨੂੰ ਝੱਲਣੀ ਪਈ ਆ, ਕੇਂਦਰ ਨੇ ਐਲਾਨ ਕੀਤਾ, ਉਹਦਾ ਲਾਹਾ ਲੈਣ ਲਈ ਵੀ ਨੈਸ਼ਨਲ ਡਿਜ਼ਾਸਟਰ ਫੰਡ ਦੇ ਵਿੱਚੋਂ ਪੈਸੇ ਲੈਣ ਲਈ ਪੰਜਾਬ ਨੂੰ ਜਲਦੀ ਤਿੰਨ ਮਹੀਨੇ ਦੇ ਵਿੱਚ ਵਿੱਚ ਰਿਪੋਰਟ ਤਿਆਰ ਕਰਕੇ ਉਹ ਪੈਸੇ ਲੈਣ ਦੇ ਲਈ ਵਿਵਸਥਾ ਬਣਾ ਲੈਣੀ ਚਾਹੀਦੀ ਹੈ। ਨਹੀਂ ਹਰ ਸਾਲ ਦੀ ਤਰ੍ਹਾਂ ਜਦੋਂ ਵੀ ਹੜ੍ਹ ਆਉਂਦੇ ਨੇ, ਪੰਜਾਬ ਉਹਨਾਂ ਤੋਂ ਵਾਂਝਾ ਰਹਿ ਜਾਂਦਾ। ਇਸ ਵਾਰੀ ਫੇਰ ਨਾ ਵਾਂਝਾ ਰਹਿ ਜੇ। ਪੰਜਾਬ ਨੂੰ ਅਸੀਂ ਚੌਕਸ ਕਰਨਾ ਚਾਹੁੰਦੇ ਹਾਂ ਪੰਜਾਬ ਦੀ ਅਸੈਂਬਲੀ ਦੇ ਵਿੱਚ।
ਇਹ ਵਿਸ਼ੇਸ਼ ਮਤੇ ਜਿਹੜੇ ਲਿਆਉਣ ਦੀ ਲੋੜ ਆ, ਭਾਵੇਂ ਡੀਸਿਲਟ ਡੈਮਾਂ ਨੂੰ ਕਰਨ ਦੀ ਆ, ਚੈੱਕ ਡੈਮਾਂ ਨੂੰ ਕਰਨ ਦੀ ਆ, ਇਹ ਵੀ ਬਹੁਤ ਜ਼ਰੂਰੀ ਆ। ਸੋ ਖਾਸ ਤੌਰ ਤੇ ਜਿਨ੍ਹਾਂ ਦੇ ਕਰਜ਼ਾ, ਉਹ ਕਰਜ਼ਾ ਮੋੜਨ ਜੋਗੇ ਤਾਂ ਰਹੇ ਨਹੀਂ ਕਿਸਾਨ, ਕਰਜ਼ੇ ਤੇ ਲਕੀਰ ਵੱਜੇ। ਔਰ ਮੈਂ ਤਾਂ ਇਹ ਵੀ ਕਹਾਂਗਾ ਪੰਜਾਬ ਦੀ ਅਸੈਂਬਲੀ ਵਿੱਚ ਇੱਕ ਮਤਾ ਆਵੇ, ਈਅਰ ਮਾਰਕ ਕੀਤੇ ਜਾਣ ਪੰਜਾਬ ਦੇ ਪਿੰਡ ਜਿਹੜੇ ਜਿਹੜੇ ਹੜ੍ਹਾਂ ਦੀ ਮਾਰ ਝੱਲਦੇ ਨੇ, ਜਿਹੜੇ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਨੇ ਪੰਜਾਬ ਦੇ ਵਿੱਚ, ਉੱਥੋਂ ਦੇ ਬੱਚਿਆਂ ਨੂੰ ਨੌਕਰੀਆਂ ਰਾਖਵੀਆਂ ਰੱਖਣ ਦਾ ਵਿਵਸਥਾ ਪੰਜਾਬ ਦੀ ਅਸੈਂਬਲੀ ਦੇ ਵਿੱਚ ਕਾਨੂੰਨ ਪਾਸ ਹੋਣਾ ਚਾਹੀਦਾ। ਜਿਵੇਂ ਸਰਹੱਦੀ ਖੇਤਰ ਦੇ ਲੋਕਾਂ ਨੂੰ, ਬੈਕਵਰਡ ਏਰੀਏ ਦੇ ਖੇਤਰ ਨੂੰ ਰਾਖਵਾਂ ਨੌਕਰੀਆਂ ਹੁੰਦੀਆਂ ਨੇ, ਇਸੇ ਤਰ੍ਹਾਂ ਹੜ੍ਹ ਪ੍ਰਭਾਵਿਤ ਖੇਤਰ ਦੇ ਲੋਕਾਂ ਨੂੰ ਵੀ ਨੌਕਰੀਆਂ ਜਿਹੜੀਆਂ ਬੱਚਿਆਂ ਨੂੰ ਰਾਖਵੀਆਂ ਰੱਖੀਆਂ ਜਾਣ। ਇਹ ਵਿਵਸਥਾ ਲਈ ਵੀ ਪੰਜਾਬ ਦੀ ਅਸੈਂਬਲੀ ਨੂੰ ਇੱਕ ਵਿਸ਼ੇਸ਼ ਮਤਾ ਵਿਸ਼ੇਸ਼ ਸੈਸ਼ਨ ਦੇ ਵਿੱਚ ਲਿਆਉਣਾ ਚਾਹੀਦਾ।